ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਓ, ਆਪਾਂ ਭਗਤ ਨਾਮਦੇਵ ਜੀ ਦੀ ਸਾਖੀ ਕਰ ਰਹੇ ਸੀ। ਕਿੰਨੇ ਉੱਚੇ ਸੁੱਚੇ ਜੀਵਨ ਭਗਤ ਸਾਹਿਬਾਨ ਦੇ, ਕਿ ਗੁਰੂ ਮਹਾਰਾਜ ਸਾਹਿਬ ਜੀ ਨੇ ਉਹਨਾਂ ਦੀ ਬਾਣੀ ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਕੀਤਾ ਹੈ। ਆਪਾਂ ਦੇਖ ਰਹੇ ਸੀ ਕਿ ਭਗਤ ਜੀ ਬਚਪਨ ਤੋਂ ਹੀ ਕਿਸ ਤਰ੍ਹਾਂ ਪਰਮਾਤਮਾ ਨਾਲ ਕਿੰਨਾ ਪਿਆਰ ਕਰਦੇ ਸੀ, ਭੋਲੇ ਭਾ ਹਰ ਵਕਤ ਉਸ ਦੀ ਯਾਦ ਦੇ ਵਿੱਚ ਮਗਨ ਰਹਿੰਦੇ ਸੀ। ਅੱਗੇ ਇਸ ਤਰ੍ਹਾਂ ਹੁੰਦਾ ਸੀ ਕਿ ਸੰਤਾਂ ਦੀਆਂ ਮੰਡਲੀਆਂ ਹੁੰਦੀਆਂ ਸੀ, ਜਿਹੜੇ ਕਿ ਜਿਸ ਤਰ੍ਹਾਂ ਹੁਣ ਵੀ ਜਿਹੜੇ ਇੱਕੋ ਜਿਹੇ ਇੱਕੋ ਜਿਹੀ ਵੇਵਲੈਂਥ ਹੈ, ਜਿਹੜੇ ਇੱਕੋ ਜਿਹੀ ਦਾ ਇੰਟਰਸਟ, ਇੱਕੋ ਜਿਹਾ ਇੰਟਰਸਟ ਰੱਖਦੇ ਨੇ ਨਾ, ਉਹ ਇਕੱਠੇ ਹੋ ਕੇ ਲੋਕ, ਚਾਹੇ ਆਪਾਂ ਪਾਰਕਾਂ 'ਚ ਦੇਖੀਏ ਜਾਂ ਕਿਤੇ ਵੀ ਦੇਖੀਏ, ਘਰਾਂ ਦੇ ਵਿੱਚ ਵੀ ਉਹ ਇਕੱਠੇ ਹੋ ਕੇ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਦੇ ਨੇ। ਆਪਣਾ ਆਪਣਾ ਇੰਟਰਸਟ ਹੁੰਦਾ, ਉਹਨਾਂ ਨੂੰ ਦੁਨੀਆ ਦੀ ਕੋਈ ਪਾਹ ਨਹੀਂ ਲੱਗੀ ਹੁੰਦੀ, ਜਿਹੜੇ ਪਰਮਾਤਮਾ ਦੇ ਪਿਆਰ ਦੇ ਵਿੱਚ ਰੰਗੇ ਹੁੰਦੇ ਹਨ। ਉਸ ਟਾਈਮ ਵੀ ਚਾਹੇ ਕੋਈ ਕਿਰਤੀ ਵੀ ਹੁੰਦੇ ਸੀ, ਬਹੁਤੇ ਭਗਤ ਸਾਹਿਬਾਨ ਤਾਂ ਬਹੁਤ ਹੀ ਗਰੀਬ ਹੁੰਦੇ ਸੀ ਆਰਥਿਕ ਪੱਖੋਂ, ਤੇ ਪਰ ਫਿਰ ਵੀ ਉਹ ਸਮਾਂ ਕੱਢ ਕੇ ਇੱਕ ਦੂਜੇ ਕੋਲ ਬੈਠਦੇ ਸੀ ਤੇ ਪਰਮਾਤਮਾ ਦੇ ਨਾਮ ਦਾ ਇਕੱਠੇ ਬੈਠ ਕੇ ਕੀਰਤਨ ਕਰਦੇ ਸੀ, ਸਿਮਰਨ ਕਰਦੇ ਸੀ, ਉਹਨਾਂ ਦੀਆਂ ਬਾਤਾਂ ਪਾਉਂਦੇ ਸੀ। ਜਿਸ ਤਰ੍ਹਾਂ ਕਿ ਮਹਾਰਾਜ ਸਾਹਿਬ ਜੀ ਦਾ ਫਰਮਾਨ ਹੈ, ਆਵਹੁ ਭੈਣੇ ਗਲ ਮਿਲੈ ਅੰਕ ਸਹੇਲੜੀਆਂ, ਮਿਲ ਕੇ ਕਰੇ ਕਹਾਣੀਆਂ ਸਮਰਥ ਕੰਤ ਕੀਆਂ। ਸੋ ਉਸ ਸਮੇਂ ਭਗਤ ਗਿਆਨੇਸ਼ਵਰ ਜੀ ਦਾ ਨਾਮ ਬੜਾ ਮਸ਼ਹੂਰ ਹੈ, ਉਹ ਹੁੰਦੇ ਸੀ। ਤੇ ਫਿਰ ਮੁਕਤਾ ਬਾਈ ਇੱਕ ਇੱਕ ਲੜਕੀ ਸੀ, ਇੱਕ ਗੋਰਾ ਘੁਮਿਆਰ, ਉਹ ਘੁਮਿਆਰ ਦਾ ਕੰਮ ਕਰਦਾ ਸੀ, ਭਾਂਡੇ ਬਣਾਉਂਦਾ ਸੀ। ਇਸ ਤਰ੍ਹਾਂ ਇਹ ਸੰਤ ਜਨ ਇਕੱਠੇ ਹੋ ਕੇ ਬੈਠ ਕੇ ਭਗਤ ਨਾਮਦੇਵ ਜੀ ਪਰਮਾਤਮਾ ਦੀ ਮਹਿਮਾ ਕਰਦੇ ਹੁੰਦੇ ਸੀ। ਸਾਰੀ ਸਾਰੀ ਰਾਤ ਇਹਨਾਂ ਨੂੰ ਲੰਘ ਜਾਂਦੀ ਸੀ ਉਹਦੇ ਗੁਣ ਗਾਉਂਦਿਆਂ, ਬਹੁਤ ਇਹਨਾਂ ਦਾ ਦਿਲ ਲੱਗਦਾ ਸੀ। ਤੇ ਇੱਕ ਦਿਨ ਸਾਰੇ ਜਣੇ ਗੋਰਾ ਘੁਮਿਆਰ ਦੇ ਘਰ ਬੈਠੇ ਹੋਏ ਸੀ, ਸਾਰੇ ਕਿਰਤੀ ਲੋਕ ਸੀ। ਤੇ ਉਹ ਜਿਹੜੀ ਲੜਕੀ ਸੀ ਮੁਕਤਾ ਬਾਈ, ਉਸਨੇ ਦੇਖਿਆ ਇੱਕ ਥਾਪੀ ਪਈ ਹੋਈ ਆ ਉੱਥੇ। ਥਾਪੀ ਜਿਹਦੇ ਨਾਲ ਲੋਕੀ ਅੱਗੇ ਕੱਪੜੇ ਧੋਂਦੇ ਹੁੰਦੇ ਸੀ, ਲੱਕੜ ਦੀ ਉਹ ਚੌ ਚੌੜੀ ਜਿਹੀ ਸਟਿੱਕ ਜਿਹੀ ਹੁੰਦੀ ਹੈ। ਤੇ ਉਹ ਮੁਕਤਾ ਬਾਈ ਕਹਿੰਦੀ ਕਿ ਚਾਚਾ, ਗੋਰਾ ਘੁਮਿਆਰ ਨੂੰ ਕਹਿੰਦੀ, ਇਹ ਇਹ ਥਾਪੀ ਕਾਹਦੇ ਵਾਸਤੇ ਹੈ? ਤੇ ਉਹ ਕਹਿੰਦਾ, ਬੇਟਾ ਜਦੋਂ ਮੈਂ ਭਾਂਡੇ ਬਣਾਉਣਾ ਨਾ, ਤਾਂ ਉਹ ਭਾਂਡਿਆਂ ਨੂੰ ਠੋਕ ਠੋਕ ਕੇ ਇਹਦੇ ਨਾਲ ਦੇਖਦਾ ਵੀ ਪੱਕੇ ਨੇ ਕਿ ਕੱਚੇ ਰਹਿ ਗਏ ਕਿਤੋਂ, ਤੇ ਫਿਰ ਪਤਾ ਲੱਗ ਜਾਂਦਾ ਉਹਦੀ ਟੁਣਕਾਰ ਤੋਂ ਕਿ ਇਹ ਪੱਕ ਗਿਆ ਪੂਰੀ ਤਰ੍ਹਾਂ ਜਾਂ ਇਹ ਕੱਚਾ ਰਹਿ ਗਿਆ। ਤੇ ਉਹ ਫਿਰ ਉਹ ਲੜਕੀ ਨੇ ਜਿੰਨੇ ਸੰਤ ਮੰਡਲੀ 'ਚ ਬੈਠੇ ਸੀ ਨਾ, ਉਹਨਾਂ ਸਾਰਿਆਂ ਦੇ ਸਿਰ ਦੇ ਉੱਤੇ ਥਾਪੀ ਮਾਰ ਮਾਰ ਕੇ ਦੇਖਣ ਲੱਗੀ ਤੇ ਕਹਿਣ ਲੱਗੀ, ਆਹ ਵੀ ਪੱਕਾ, ਆਹ ਵੀ ਪੱਕਾ, ਆਹ ਵੀ ਪੱਕਾ। ਉਹ ਬਾਕੀ ਤਾਂ ਸਾਰੇ ਹੱਸ ਪਏ, ਕਿਸੇ ਨੇ ਕੁਛ ਨਹੀਂ ਕਿਹਾ। ਤੇ ਭਗਤ ਨਾਮਦੇਵ ਜੀ ਦੇ ਵੀ ਉਹਨੇ ਸਿਰ ਦੇ ਵਿੱਚ ਟੁਣਕਾ ਕੇ ਦੇਖਿਆ ਤਾਂ ਕਹਿੰਦੀ ਆਹ ਕੱਚਾ। ਤੇ ਉਹਨਾਂ ਨੂੰ ਬੜਾ ਗੁੱਸਾ ਆਇਆ, ਕਹਿੰਦੇ ਵੀ ਪਹਿਲਾਂ ਤਾਂ ਤੈਨੂੰ ਇਹ ਨਹੀਂ ਪਤਾ ਵੀ ਸੰਤਾਂ ਦਾ ਸਤਿਕਾਰ ਕਿਸ ਤਰ੍ਹਾਂ ਕਰੀਦਾ ਹੁੰਦਾ, ਤੂੰ ਸਿਰ ਦੇ ਵਿੱਚ ਸਾਰਿਆਂ ਦੇ ਥਾਪੀਆਂ ਮਾਰ ਰਹੀ ਹੈ, ਫਿਰ ਉਲਟਾ ਤੂੰ ਮੈਨੂੰ ਕਹਿ ਰਹੀ ਹੈ ਕੱਚਾ। ਕਿਉਂਕਿ ਉਹਨਾਂ ਨੂੰ ਸੂਖਮ ਜਿਹਾ ਅਭਿਮਾਨ ਹੋ ਗਿਆ ਸੀ ਕਿ ਉਹ ਖੂਹ ਦੇ ਵਿੱਚ ਪਾਣੀ ਨਹੀਂ ਸੀ, ਬਹੁਤ ਥੱਲੇ ਚਲਾ ਗਿਆ ਸੀ, ਤਾਂ ਭਗਤ ਜੀ ਨੇ ਉੱਪਰ ਹੱਥ ਫੇਰਿਆ ਤਾਂ ਪਾਣੀ ਉੱਪਰ ਤੱਕ ਆ ਗਿਆ। ਤਾਂ ਕਿਉਂਕਿ ਨਾਮ ਦੇ ਵਿੱਚ ਸ਼ਕਤੀਆਂ ਤਾਂ ਹੁੰਦੀਆਂ ਹੀ ਨੇ, ਪਰ ਸਾਧੂ ਜਨ ਕਦੇ ਸ਼ਕਤੀਆਂ ਦਿਖਾਉਂਦੇ ਨਹੀਂ ਹੁੰਦੇ। ਤੇ ਦੂਸਰਾ ਉਹਨਾਂ ਨੂੰ ਇਹ ਹੋ ਗਿਆ ਕਿ ਪਰਮਾਤਮਾ ਤਾਂ ਮੇਰੇ ਅੰਗ ਸੰਗ ਨੇ, ਹਮੇਸ਼ਾ ਮੈਨੂੰ ਦਰਸ਼ਨ ਦਿੰਦੇ ਰਹਿੰਦੇ ਨੇ, ਇੰਨੇ ਵਾਰੀ ਮੈਨੂੰ ਸਾਕਾਰ ਰੂਪ ਵਿੱਚ ਦਰਸ਼ਨ ਦਿੱਤੇ ਨੇ, ਇੰਨੇ ਵਾਰੀ ਤਾਂ ਕਿਸੇ ਨੂੰ ਵੀ ਨਹੀਂ ਦਿੱਤੇ ਹੋਣੇ। ਤਾਂ ਉਹ ਕਹਿੰਦੇ ਕਿ ਮੈਨੂੰ ਇਸਨੇ ਕਿਸ ਤਰ੍ਹਾਂ ਕਿਹਾ, ਛੋਟੀ ਜਿਹੀ ਕੁੜੀ ਮੈਨੂੰ ਕਹਿੰਦੇ ਕੱਚਾ। ਤਾਂ ਉਹਨਾਂ ਨੂੰ ਥੋੜ੍ਹਾ ਗੁੱਸਾ ਜਿਹਾ ਆਇਆ ਤੇ ਫਿਰ ਉਹ ਬਾਕੀ ਸੰਤਾਂ ਦੇ ਸਾਹਮਣੇ ਵੀ ਇਸ ਤਰ੍ਹਾਂ ਕਹਿਣ ਲੱਗੇ ਕਿ ਤੁਸੀਂ ਇਹਨੂੰ ਝਿੜਕਦੇ ਨਹੀਂ ਹੈਗੇ, ਦੇਖੋ ਇਹਨੇ ਕਿਸ ਤਰ੍ਹਾਂ ਮੈਨੂੰ ਕਿਹਾ। ਤੇ ਉਹ ਸੰਤ ਗਿਆਨੇਸ਼ਵਰ ਜੀ ਸੀ, ਸਾਰੇ ਮੁਸਕਰਾ ਪਏ, ਕਹਿੰਦੇ ਵੀ ਆਪਾਂ ਸਾਰੇ ਕੱਚੇ ਹੀ ਹੁੰਦੇ ਹਾਂ, ਆਪਾਂ ਕਿਸ ਤਰ੍ਹਾਂ ਕਲੇਮ ਕਰ ਸਕਦੇ ਹਾਂ ਕਿ ਅਸੀਂ ਪੱਕੇ ਹਾਂ। ਤੇ ਬੱਚੇ ਤਾਂ ਭੋਲੇ ਭਾ ਕਹਿ ਦਿੰਦੇ ਨੇ, ਤੁਸੀਂ ਗੁੱਸਾ ਨਾ ਕਰੋ ਕਿਸੇ ਗੱਲ ਦਾ, ਪਰਮਾਤਮਾ ਹੀ ਜਾਣਦਾ ਸਾਰਿਆਂ ਨੂੰ ਕਿ ਕੌਣ ਕੱਚਾ ਕੌਣ ਪੱਕਾ। ਜਦੋਂ ਨਾਮਦੇਵ ਜੀ ਘਰ ਆਏ ਤਾਂ ਫਿਰ ਉਹਨਾਂ ਨੇ ਸ਼ਿਕਵਾ ਕੀਤਾ ਠਾਕੁਰ ਜੀ ਨਾਲ, ਕਹਿੰਦੇ ਕਿ ਦੇਖੋ ਮੈਨੂੰ ਉਸ ਕੁੜੀ ਨੇ ਕਿਹਾ ਕੱਚਾ ਔਰ ਸਾਰਿਆਂ ਦੇ ਵਿੱਚ ਕਿਹਾ, ਸੰਤਾਂ ਦੇ, ਬਾਕੀ ਸਾਰਿਆਂ ਨੂੰ ਪੱਕਾ ਕਿਹਾ। ਇਹ ਤੁਸੀਂ ਮੈਨੂੰ ਹਮੇਸ਼ਾ ਮਿਲਦੇ ਰਹਿੰਦੇ ਹੋ, ਮੇਰੇ ਨਾਲ ਗੱਲਾਂ ਕਰਦੇ ਹੋ, ਮੇਰੇ ਨਾਲ ਇੰਨੇ ਨਜ਼ਦੀਕੀ ਦਾ ਰਿਸ਼ਤਾ ਤੁਹਾਡਾ, ਤੇ ਮੈਨੂੰ ਕਿਸ ਤਰ੍ਹਾਂ ਤੁਸੀਂ ਕੱਚਾ ਕਹਾਤਾ, ਤੇ ਇਸ ਤਰ੍ਹਾਂ ਤਾਂ ਮੇਰੀ ਇਨਸਲਟ ਹੋ ਗਈ। ਕਿਉਂਕਿ ਪਰਮਾਤਮਾ ਨੂੰ ਹਉਮੈ ਤਾਂ ਭਾਉਂਦੀ ਨਹੀਂ ਹੈ ਬਿਲਕੁਲ। ਤੇ ਉਹ ਹੱਸ ਪਏ ਠਾਕੁਰ ਜੀ, ਉਹ ਕਹਿੰਦੇ ਕਿ ਦੇਖੋ ਠੀਕ ਹੈ, ਅਸੀਂ ਤੁਹਾਨੂੰ ਪਿਆਰ ਕਰਦੇ ਹਾਂ, ਅਸੀਂ ਸਾਰਿਆਂ ਨੂੰ ਹੀ ਪਿਆਰ ਕਰਦੇ ਹਾਂ ਤੇ ਤੁਹਾਡੇ ਨਾਲ ਪੂਰੀ ਗੱਲਬਾਤ ਹੁੰਦੀ ਹੈ, ਸਭ ਕੁਛ ਹੁੰਦੀ ਹੈ, ਪਰ ਇੱਕ ਸਾਡੀ ਮਰਿਆਦਾ ਬਣਾਈ ਹੋਈ ਹੈ ਕਿ ਜਦ ਤੱਕ ਕੋਈ ਗੁਰੂ ਨਹੀਂ ਨਾ ਧਾਰਨ ਕਰਦਾ ਉਹ ਕੱਚਾ ਹੀ ਰਹਿੰਦਾ, ਚਾਹੇ ਉਹ ਕਿੰਨਾ ਵੀ ਆਪਣੇ ਆਪ ਨੂੰ ਪਰਮਾਤਮਾ ਦੇ ਨਜ਼ਦੀਕੀ ਸਮਝੇ। ਸੋ ਇੱਕ ਮਰਿਆਦਾ ਕਿ ਤੁਸੀਂ ਤਾਂ ਹੁਣ ਤੱਕ ਗੁਰੂ ਨਹੀਂ ਧਾਰਨ ਕੀਤਾ। ਫਿਰ ਨਾਮਦੇਵ ਜੀ ਕਹਿੰਦੇ ਕਿ ਤੁਸੀਂ ਹੀ ਦੱਸੋ ਮੈਂ ਕਿਸ ਨੂੰ ਗੁਰੂ ਧਾਰਨ ਕਰਾਂ। ਤੇ ਉਹ ਕਹਿੰਦੇ ਠਾਕੁਰ ਜੀ ਵੀ ਤੁਸੀਂ ਜਾਓ, ਉੱਥੇ ਮੰਦਰ ਹੈ ਇੱਕ ਜੰਗਲ ਜਿਹੇ ਦੇ ਵਿੱਚ ਤੇ ਵੀਰਾਨ ਜਿਹੀ ਥਾਂ ਹੈ, ਉੱਥੇ ਫਿਰ ਤੁਹਾਨੂੰ ਜਿਹੜਾ ਵੀ ਅੰਦਰ ਮਿਲੂਗਾ ਨਾ ਉਸੇ ਨੂੰ ਗੁਰੂ ਧਾਰਨ ਕਰ ਲਿਓ। ਤੇ ਭਗਤ ਨਾਮਦੇਵ ਜੀ ਉੱਥੇ ਗਏ, ਉੱਥੇ ਇੱਕ ਅਵਧੂਤ ਮਤਲਬ ਵੀ ਬਿਲਕੁਲ ਮਸਤ ਅਲਮਸਤ ਸਾਧੂ ਕੋਈ ਲੇਟਿਆ ਹੋਇਆ ਸੀ ਤੇ ਉਸਨੇ ਦੇਹਲੀ ਤੇ ਆਪਣਾ ਸਿਰ ਰੱਖਿਆ ਹੋਇਆ ਸੀ ਤੇ ਉਹ ਸ਼ਿਵ ਜੀ ਦਾ ਮੰਦਿਰ ਸੀ, ਉਹਨੇ ਸ਼ਿਵਲਿੰਗ ਦੇ ਉੱਤੇ ਆਪਣਾ ਪੈਰ ਰੱਖਿਆ ਹੋਇਆ ਸੀ। ਤੇ ਉਹਨਾਂ ਨੂੰ ਬੜਾ ਗੁੱਸਾ ਆਇਆ ਨਾਮਦੇਵ ਜੀ ਨੂੰ ਵੀ ਇੱਕ ਇਹ ਕਾਹਦਾ ਸਾਧੂ ਹੈ, ਇਹਨੂੰ ਮੈਂ ਕਿਸ ਤਰ੍ਹਾਂ ਗੁਰੂ ਧਾਰਨ ਕਰਾਂ, ਇਹਨੂੰ ਤਾਂ ਇੰਨਾ ਵੀ ਨਹੀਂ ਪਤਾ ਕਿ ਕਿਸ ਤਰ੍ਹਾਂ ਰਿਸਪੈਕਟ ਕਰੀਦੀ ਹੁੰਦੀ ਹੈ, ਇਹਨੇ ਤਾਂ ਭਗਵਾਨ ਦੇ ਉੱਤੇ ਆਪਣਾ ਪੈਰ ਰੱਖਿਆ ਹੋਇਆ। ਤੇ ਫਿਰ ਉਹ ਵਾਪਸ ਆ ਗਏ। ਫਿਰ ਠਾਕੁਰ ਜੀ ਨਾਲ ਗੱਲ ਕੀਤੀ, ਉਹ ਕਹਿੰਦੇ ਕਿ ਤੁਹਾਨੂੰ ਇਹੀ ਤਾਂ ਗੁਰੂ ਨੇ ਉਪਦੇਸ਼ ਦੇਣਾ ਸੀ ਕਿ ਸਾਰਿਆਂ ਦੇ ਵਿੱਚ ਮੈਂ ਤਾਂ ਸਾਰਿਆਂ ਦੇ ਵਿੱਚ ਵੱਸਦਾ, ਜਿਸ ਤਰ੍ਹਾਂ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਜਦੋਂ ਮੱਕੇ 'ਚ ਗਏ ਸੀ ਤਾਂ ਉਹਨਾਂ ਨੇ ਆਪਣੇ ਚਰਨ ਮੱਕੇ ਵੱਲ ਕੀਤੇ ਹੋਏ ਸੀ। ਜਦੋਂ ਜਦੋਂ ਮਹਾਰਾਜ ਜੀ ਬਿਰਾਜੇ ਸੀ ਰਾਤ ਨੂੰ, ਤਾਂ ਜਿਹੜਾ ਕਾਜ਼ੀ ਸੀ ਉਹ ਉਹਨੂੰ ਬੜਾ ਗੁੱਸਾ ਆਇਆ ਸੀ ਤੇ ਉਸਨੇ ਆ ਕੇ ਮਹਾਰਾਜ ਸਾਹਿਬ ਜੀ ਨੂੰ ਕਿਹਾ ਸੀ ਕਿ ਤੁਸੀਂ ਇੱਧਰ ਨੂੰ ਕਿਉਂ ਚਰਨ ਆਪਣੇ ਕੀਤੇ ਨੇ? ਮਹਾਰਾਜ ਜੀ ਕਹਿੰਦੇ ਭਾਈ ਉੱਧਰ ਨੂੰ ਘੁਮਾ ਦੇ ਸਾਡੇ ਚਰਨ ਜਿੱਧਰ ਨੂੰ ਮੱਕਾ, ਜਿੱਧਰ ਨੂੰ ਪਰਮਾਤਮਾ ਦਾ ਘਰ ਨਹੀਂ ਹੈ, ਕਿਉਂਕਿ ਅਸੀਂ ਤਾਂ ਥੱਕੇ ਹੋਏ ਸੀ, ਅਸੀਂ ਆ ਕੇ ਸੌਂ ਗਏ। ਤਾਂ ਫਿਰ ਉਸਨੇ ਜਦੋਂ ਮਹਾਰਾਜ ਸਾਹਿਬ ਦੇ ਚਰਨਾਂ ਨੂੰ ਘੁਮਾਇਆ ਸੀ ਤਾਂ ਮੱਕਾ ਵੀ ਨਾਲ ਨਾਲ ਘੁੰਮਣ ਲੱਗ ਪਿਆ ਸੀ। ਮਹਾਰਾਜ ਸਾਹਿਬ ਜੀ ਨੇ ਕੋਈ ਬੇਅਦਬੀ ਥੋੜ੍ਹੀ ਕਰਨੀ ਸੀ ਮੱਕੇ ਦੀ, ਉਹ ਤਾਂ ਸਾਰਿਆਂ ਦਾ ਆਦਰ ਕਰਦੇ ਸੀ, ਪਰ ਉਹਨਾਂ ਨੇ ਸਿਖਾਉਣਾ ਸੀ ਕਿ ਪਰਮਾਤਮਾ ਇੱਕ ਪਰਟੀਕੂਲਰ ਡਾਇਰੈਕਸ਼ਨ ਦੇ ਵਿੱਚ ਇੱਕ ਖਾਸ ਥਾਂ ਦੇ ਉੱਤੇ ਹੀ ਨਹੀਂ ਹੁੰਦੇ, ਉਹ ਹਰ ਪਾਸੇ ਹਰ ਇੱਕ ਦੇ ਸਾਰਿਆਂ ਦੇ ਦਿਲ ਹੀ ਪਰਮਾਤਮਾ ਦੇ ਘਰ ਨੇ ਅਤੇ ਹਰ ਪਾਸੇ ਬਿਰਾਜੇ ਹੋਏ ਹਨ। ਸੋ ਕਿਹੜਾ ਥਾਂ ਹੈ ਜਿੱਥੇ ਪਰਮਾਤਮਾ ਭਰਪੂਰ ਨਹੀਂ ਹਨ? ਉਹਨਾਂ ਦਾ ਨਾਮ ਹੀ ਪੁਰਖ ਹੈ, ਅਕਾਲ ਪੁਰਖ, ਕੇ ਜਿਹੜੇ ਕਣ ਕਣ ਦੇ ਵਿੱਚ ਪੁਰ ਪੂਰੇ ਹੋਏ ਹਨ, ਜਿਹੜੇ ਹਰ ਪਾਸੇ ਭਰਪੂਰ ਹਨ। ਸੋ ਇਹ ਗੁਰੂ ਤੋਂ ਸਿੱਖਿਆ ਮਿਲਦੀ ਹੈ ਕਿ ਪਰਮਾਤਮਾ ਨੂੰ ਸਰਬ ਵਿਆਪਕ ਸਮਝਣਾ ਅਤੇ ਕਿਸੇ ਦੇ ਵਿੱਚ ਵੀ ਕੋਈ ਦੂਈ ਦੂਈ ਭਾਵ, ਦ્વੈਤ ਭਾਵ ਨਾ ਰੱਖਣਾ। ਫਿਰ ਭਗਤ ਨਾਮਦੇਵ ਜੀ ਵਾਪਸ ਆਏ ਤਾਂ ਫਿਰ ਉਹਨਾਂ ਨੇ ਗਿਆਨੇਸ਼ਵਰ ਜੀ ਜਿਹੜੇ ਸੰਤ ਸੀ ਬਹੁਤ ਵੱਡੇ, ਉਹਨਾਂ ਨੂੰ ਵੀ ਦੇਖਿਆ ਕਿ ਉਹ ਵੀ ਇੱਕ ਲੱਤ ਮੂਰਤੀ 'ਤੇ ਧਰ ਕੇ ਅਤੇ ਉਹ ਆਪਣਾ ਸਿਮਰਨ ਕਰ ਰਹੇ ਹਨ। ਉਹਨਾਂ ਨੂੰ ਬੜਾ ਅਜੀਬ ਲੱਗਿਆ, ਕਹਿੰਦੇ ਕਿ ਇਹ ਕੀ ਕਰ ਰਹੇ ਨੇ, ਇਹ ਇਹ ਭਗਵਾਨ ਦੀ ਮੂਰਤੀ ਦੀ ਬੇਅਦਬੀ ਕਰ ਰਹੇ ਨੇ। ਤਾਂ ਅਸਲ 'ਚ ਪਰਮਾਤਮਾ ਨੇ ਉਹਨਾਂ ਨੂੰ ਕੱਢਣਾ ਸੀ ਇਹਨਾਂ ਚੀਜ਼ਾਂ ਵਿੱਚੋਂ। ਫਿਰ ਭਗਤ ਜੀ ਨੇ ਬਾਅਦ ਦੇ ਵਿੱਚ ਜਾ ਕੇ ਤਾਂ ਆਪ ਹੀ ਆਪਣੀ ਬਾਣੀ ਦੇ ਵਿੱਚ ਲਿਖਿਆ ਕਿ ਜੇ ਜੇ ਮੂਰਤੀ ਦੇ ਵਿੱਚ ਪਰਮਾਤਮਾ ਤੁਸੀਂ ਸਮਝਦੇ ਹੋ ਕਿ ਮੂਰਤੀ ਪਰਮਾਤਮਾ ਹੈ, ਤਾਂ ਫਿਰ ਜਦੋਂ ਜਿਹੜਾ ਮੂਰਤੀ ਨੂੰ ਘੜਨ ਵਾਲਾ ਹੁੰਦਾ, ਜਿਹੜਾ ਬੁੱਤ ਘੜਾ ਹੁੰਦਾ ਜਾਂ ਜਿਹੜਾ ਮੂਰਤੀ ਨੂੰ ਬਣਾਉਣ ਵਾਲਾ, ਉਹ ਤਾਂ ਮੂਰਤੀ ਦੇ ਉੱਤੇ ਪੈਰ ਧਰ ਕੇ ਫਿਰ ਉਹ ਸਾਰਾ ਕੁਛ ਬਣਾਉਂਦਾ ਨਾ, ਕਿਉਂਕਿ ਮੂਰਤੀ ਬਣਾਉਣੀ ਹੁੰਦੀ ਉਹਨੂੰ ਲਟਾ ਕੇ ਉਸਨੂੰ ਪੂਰੀ ਤਰ੍ਹਾਂ ਮਿੱਟੀ ਨਾਲ ਪਹਿਲਾਂ ਚੰਗੀ ਤਰ੍ਹਾਂ ਬਣਾਇਆ ਜਾਂਦਾ ਅਤੇ ਉੱਥੇ ਹੱਥ ਪੈਰ ਸਾਰਾ ਕੁਛ ਹੀ ਲੱਗਦਾ। ਅਤੇ ਕਹਿੰਦੇ ਫਿਰ ਇਹ ਮੂਰਤੀ ਦੇ ਦੇ ਵਿੱਚ ਜੇ ਤਾਕਤ ਹੁੰਦੀ ਫਿਰ ਇਹ ਘੜਨ ਹਾਰੇ ਨੂੰ ਖਾ ਨਾ ਜਾਂਦੀ। ਤਾਂ ਇਸ ਤਰ੍ਹਾਂ ਕਰਕੇ ਉਹਨਾਂ ਨੇ ਸਰਗੁਣ ਸਰੂਪ ਤੋਂ ਫਿਰ ਬਾਅਦ 'ਚ ਨਿਰਗੁਣ ਸਰੂਪ ਤੱਕ ਦੀ ਯਾਤਰਾ ਕੀਤੀ ਅੰਤਰੀਵ। ਪਰ ਸੀ ਤਾਂ ਭਗਵਾਨ ਨੂੰ ਪਿਆਰੇ, ਪਰ ਉਹਨਾਂ ਨੇ ਸਮਝਾ ਦਿੱਤਾ ਕਿ ਗੁਰੂ ਧਾਰਨ ਕੀਤੇ ਵਗੈਰਾ ਬਗੈਰ ਨਹੀਂ ਕੁਛ ਬਣਦਾ। ਤਾਂ ਭਗਤ ਜੀ ਨੇ ਫਿਰ ਸਾਰਿਆਂ ਦੇ ਵਿੱਚ ਪਰਮਾਤਮਾ ਦਾ ਸਰੂਪ ਦੇਖਣਾ ਸ਼ੁਰੂ ਕੀਤਾ। ਫਿਰ ਉਹਨਾਂ ਦੀ ਐਸੀ ਅਵਸਥਾ ਹੋ ਗਈ ਕਿ ਉਹਨਾਂ ਨੂੰ ਹਰ, ਚਾਹੇ ਕੋਈ ਐਨੀਮਲ ਜਾਂ ਕੋਈ ਪਲਾਂਟ ਜਾਂ ਕੋਈ ਕੁਛ ਵੀ ਹੈ, ਉਹਨਾਂ ਨੂੰ ਹਰ ਇੱਕ ਚੀਜ਼ ਦੇ ਵਿੱਚ ਪਰਮਾਤਮਾ ਹੀ ਪਰਮਾਤਮਾ ਨਜ਼ਰ ਆਉਂਦੇ ਸੀ। ਐਸੀ ਦ੍ਰਿਸ਼ਟੀ ਉਹਨਾਂ ਦੀ ਹੋ ਗਈ। ਅਤੇ ਇੱਕ ਦਿਨ ਉਹ ਉਹਨਾਂ ਨੇ ਖਿਚੜੀ ਬਣਾ ਕੇ ਰੱਖੀ ਅਤੇ ਅੰਦਰੋਂ ਘਿਓ ਲੈਣ ਗਏ ਵੀ ਖਿਚੜੀ 'ਚ ਪਾ ਕੇ ਖਿਚੜੀ ਛਕਾਂਗੇ। ਤਾਂ ਉਹ ਜਿਹੜਾ ਘਿਓ ਖਿਚੜੀ ਵਾਲਾ ਭਾਂਡਾ ਸੀ, ਇੱਕ ਕੁੱਤਾ ਬੈਠਾ ਸੀ ਸਾਈਡ 'ਤੇ, ਉਹਨੂੰ ਭੁੱਖ ਲੱਗੀ ਹੋਈ ਸੀ, ਕੁੱਤਾ ਉਹ ਭਾਂਡਾ ਲੈ ਕੇ ਦੌੜ ਗਿਆ ਅਤੇ ਭਗਤ ਜੀ ਉਹਦੇ ਪਿੱਛੇ ਪਿੱਛੇ ਦੌੜਦੇ ਗਏ ਅਤੇ ਕਹਿੰਦੇ ਵੀ ਘਿਓ ਤਾਂ ਪਵਾ ਲਓ, ਰੋਟੀ ਵੀ ਪੌਣੇ 'ਚ ਬੰਨੀ ਹੋਈ ਲੈ ਕੇ ਦੌੜ ਗਿਆ ਸੀ। ਕਹਿੰਦੇ ਵੀ ਮਹਾਰਾਜ ਜੀ ਤੁਸੀਂ ਰੁੱਖੀ ਨਾ ਛਕਿਓ, ਮੈਨੂੰ ਮੈਂ ਮੈਂ ਮੇਰੇ ਕੋਲ ਘਿਓ ਹੈ, ਮੈਂ ਲੈ ਕੇ ਆ ਰਿਹਾ ਮਗਰ ਮਗਰ, ਤੁਸੀਂ ਚੋਪੜ ਤਾਂ ਦੇ ਲੈਣ ਦਿਓ ਮੈਨੂੰ, ਫਿਰ ਛਕ ਲਿਓ। ਅਤੇ ਉਹ ਕਿੰਨੀ ਦੂਰ ਜਾ ਕੇ ਕੁੱਤਾ ਵੀ ਥੱਕ ਗਿਆ ਅਤੇ ਉਹ ਖੜ੍ਹ ਗਿਆ ਫਿਰ। ਅਤੇ ਭਗਤ ਜੀ ਉੱਥੇ ਜਾ ਕੇ ਕਹਿੰਦੇ ਫਿਰ ਆਹ ਲਓ, ਮੈਂ ਹੁਣ ਰੋਟੀ ਚੋਪੜਤੀ, ਖਿਚੜੀ 'ਚ ਵੀ ਘਿਓ ਪਾਤਾ, ਹੁਣ ਤੁਸੀਂ ਛਕੋ। ਅਤੇ ਫਿਰ ਭਗਵਾਨ ਜੀ ਪ੍ਰਗਟ ਹੋਏ ਅਤੇ ਹੱਸ ਕੇ ਕਹਿੰਦੇ ਕਿ ਹੁਣ ਤੂੰ ਸਾਨੂੰ ਕੁੱਤੇ ਵਿੱਚ ਵੀ ਦੇਖਣ ਲੱਗ ਪਿਆ। ਦੇਖਿਆ, ਇਹ ਗੁਰੂ ਦੀ ਗੁਰੂ ਬਣਾਉਣ ਦੀ ਇਹ ਇਹੀ ਤੁਹਾਡੀ ਇਹ ਵਿਧੀ ਇਸ ਕਰਕੇ ਹੁੰਦੀ ਹੈ ਕਿ ਗੁਰੂ ਤੁਹਾਨੂੰ ਉਪਦੇਸ਼ ਦਿੰਦਾ ਕਿ ਪ੍ਰਮਾਤਮਾ ਕਣ ਕਣ ਦੇ ਵਿੱਚ ਬਿਰਾਜਮਾਨ ਨੇ। ਫਿਰ ਇੱਕ ਵਾਰੀ ਉਹ ਇੱਕ ਖੂਹ ਦੇ ਉੱਤੇ ਗਏ ਤਾਂ ਉੱਥੇ ਭੂਤ ਰਹਿੰਦਾ ਸੀ, ਬਹੁਤ ਲੰਬਾ ਸਾਰਾ ਕਾਲਾ ਦਿਓ ਵਰਗਾ, ਐਡੇ ਉੱਚੇ ਕੱਦ ਦਾ ਭੂਤ। ਜਦੋਂ ਉਹਨਾਂ ਨੂੰ ਦਿਸਿਆ ਤਾਂ ਉਹ ਕਹਿੰਦੇ, ਲਓ ਭਗਵਾਨ ਜੀ, ਹੁਣ ਤੁਸੀਂ ਇੱਥੇ ਵੀ ਆ ਗਏ। ਤੇ ਮੱਥਾ ਟੇਕਣ ਲੱਗ ਪਿਆ ਅਤੇ ਕਹਿੰਦੇ, ਹੁਣ ਤੁਸੀਂ ਲੰਬੂ ਰੂਪ ਦੇ ਵਿੱਚ ਆਏ ਹੋ, ਤੁਸੀਂ ਇਸ ਤਰ੍ਹਾਂ ਦੇ ਬਣ ਕੇ ਆਏ ਹੋ। ਫਿਰ ਪ ਪਰਮਾਤਮਾ ਹੱਸ ਪਏ, ਕਹਿੰਦੇ ਹੁਣ ਤੂੰ ਸਾਨੂੰ ਭੂਤ ਦੇ ਵਿੱਚ ਵੀ ਦੇਖਣ ਲੱਗ ਪਿਆ। ਮਤਲਬ ਉਹਨਾਂ ਨੂੰ ਕਣ ਕਣ ਦੇ ਵਿੱਚ ਹੀ ਪਰਮਾਤਮਾ ਦੀ ਝਲਕ ਦਿਸਦੀ ਸੀ। ਅਤੇ ਉਹਨਾਂ ਨੇ ਇੰਨੀ ਮਸਤੀ ਦੇ ਵਿੱਚ ਰਹਿੰਦੇ ਸੀ, ਜਿੱਥੇ ਵੀ ਪਰਮਾਤਮਾ ਦੇ ਨਾਮ ਦਾ ਸਿਮਰਨ ਹੋ ਰਿਹਾ ਹੁੰਦਾ, ਕੀਰਤਨ ਹੋ ਰਿਹਾ ਹੁੰਦਾ, ਉੱਥੇ ਉਹ ਚਲੇ ਜਾਂਦੇ ਸੀ। ਤਾਂ ਇੱਕ ਮੰਦਰ ਹੈ ਬਹੁਤ ਮਸ਼ਹੂਰ, ਉਹ ਹਜ਼ੂਰ ਸਾਹਿਬ ਜੀ ਦੇ ਕੋਲ ਹੈ। ਉਸ ਮੰਦਰ ਦੇ ਵਿੱਚ, ਮੰਦਰ ਦੇ ਅੰਦਰੋਂ ਆਵਾਜ਼ਾਂ ਆ ਰਹੀਆਂ ਸੀ ਕੀਰਤਨ ਦੀਆਂ, ਅਤੇ ਭਗਤ ਜੀ ਨੇ ਖੜਾਵਾਂ ਪਾਈਆਂ ਹੋਈਆਂ ਸੀ ਲੱਕੜ ਦੀਆਂ। ਉਹਨਾਂ ਨੂੰ ਇੰਨੀ ਮਸਤੀ ਚੜ੍ਹੀ ਕਿ ਉਹਨਾਂ ਨੇ ਬਿਲਕੁਲ ਨਹੀਂ ਕੁਛ ਸੋਚਿਆ, ਉਹ ਆਪਣੀਆਂ ਖੜਾਵਾਂ ਲਾਹ ਕੇ ਮੰਦਰ ਦੇ ਵਿੱਚ ਵੜ ਗਏ ਅਤੇ ਖੜਾਵਾਂ ਨੂੰ ਵਜਾਉਣਾ ਸ਼ੁਰੂ ਕਰਤਾ ਨਾਲ ਨਾਲ, ਜਿਵੇਂ ਖੜਤਾਲਾਂ ਵਜਾਈ ਦੀਆਂ ਨੇ। ਤਾਂ ਮੰਦਰ ਦੇ ਪੁਜਾਰੀਆਂ ਨੂੰ, ਪੰਡਤਾਂ ਨੂੰ ਬਹੁਤ ਜ਼ਿਆਦਾ ਗੁੱਸਾ ਚੜ੍ਹਿਆ। ਪਹਿਲੀ ਗੱਲ ਤਾਂ ਕਿ ਉਹ ਛੀਂਬੇ ਜਾਤ ਦੇ ਵਿੱਚੋਂ ਹਨ ਅਤੇ ਉਹਨਾਂ ਨੂੰ ਤਾਂ ਮੰਦਰ 'ਚ ਆਉਣ ਦੀ ਹੀ ਮਨਾਹੀ ਸੀ, ਅਤੇ ਦੂਸਰਾ ਉਹ ਆਪਣੀਆਂ ਖੜਾਵਾਂ ਲੈ ਕੇ ਮੰਦਰ ਦੇ ਵਿੱਚ ਆ ਗਏ ਅਤੇ ਉੱਥੇ ਬੈਠ ਕੇ ਵਜਾਉਣ ਲੱਗ ਪਏ। ਅਤੇ ਉਹਨਾਂ ਨੇ ਭਗਤ ਜੀ ਨੂੰ ਧੱਕੇ ਮਾਰੇ, ਬਹੁਤ ਬੁਰਾ ਭਲਾ ਕਿਹਾ ਅਤੇ ਕਿਹਾ ਕਿ ਖਬਰਦਾਰ ਜੇ ਤੂੰ ਮੁੜ ਕੇ ਮੰਦਰ ਦੇ ਵਿੱਚ ਵੜਿਆ। ਭਗਤ ਜੀ ਕਿਉਂਕਿ ਇੰਨੇ ਜਿਹੜਾ ਪਰਮਾਤਮਾ ਦੇ ਰੰਗ ਵਿੱਚ ਰੰਗਿਆ ਹੋਵੇ ਭੋਲਾ ਭਾਲਾ, ਉਸ ਨੂੰ ਤਾਂ ਬਹੁਤ ਦੁੱਖ ਲੱਗਦਾ ਕੋਈ ਉਸ ਨਾਲ ਇਸ ਤਰ੍ਹਾਂ ਦਾ ਬਿਹੇਵ ਕਰੇ। ਅਤੇ ਉਹ ਮੰਦਰ ਦੇ ਪਿਛਲੇ ਪਾਸੇ ਜਾ ਕੇ ਬੈਠ ਗਏ। ਬੜਾ ਗਲੇਡੂ ਉਹਨਾਂ ਦੇ ਅੱਥਰੂ ਭਰੇ ਹੋਏ ਸੀ ਅਤੇ ਬੜਾ ਦਿਲ ਦੁਖਿਆ ਹੋਇਆ ਸੀ। ਅਤੇ ਉਹ ਪਰਮਾਤਮਾ ਨੂੰ ਕਹਿੰਦੇ ਕਿ ਪਰਮਾਤਮਾ, ਜੇ ਤੂੰ ਮੈਨੂੰ ਫਿਰ ਧਰਤੀ 'ਤੇ ਭੇਜਣਾ ਸੀ, ਫਿਰ ਮੈਨੂੰ ਇਸ ਜਾਤ ਦੇ ਵਿੱਚ ਕਿਉਂ ਭੇਜਿਆ? ਮੇਰਾ ਇੰਨਾ ਨਿਰਾਦਰ ਇਹਨਾਂ ਨੇ ਕੀਤਾ। ਮੈਂ ਤਾਂ ਕਹਿੰਦੇ ਹੱਸਦ ਖੇਲਦ ਤੇਰੇ ਦੇਹੁਰੇ ਆਇਆ, ਅਤੇ ਕਹਿੰਦੇ ਮੈਂ ਤਾਂ ਹੱਸਦਾ ਖੇਡਦਾ ਆਇਆ ਸੀ ਤੇਰੇ ਘਰ ਦੇ ਵਿੱਚ, ਮੈਂ ਤਾਂ ਤੇਰੀ ਸਿਫਤੋ ਸਲਾਹ, ਤੇਰਾ ਕੀਰਤਨ ਕਰ ਰਿਹਾ ਸੀ, ਅਤੇ ਇਹਨਾਂ ਨੇ ਮੈਨੂੰ ਗਾਲਾਂ ਕੱਢ ਕੇ ਮਾਰ ਮਾਰ ਕੇ ਮੈਨੂੰ ਭਜਾ ਤਾ ਉੱਥੋਂ। ਅਤੇ ਫਿਰ ਭਗਤ ਆਪਣੇ ਭਗਤ ਦਾ ਦੁੱਖ ਭਗਵਾਨ ਦੇਖ ਨਹੀਂ ਸਕਦੇ। ਸੰਤਨ ਦੁੱਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ।
ਤਾਂ ਪਰਮੇਸ਼ਰ ਜੀ ਨੇ ਪਿਛਲੇ ਪਾਸੇ ਬੈਠੇ ਸੀ ਨਾ ਭਗਤ ਨਾਮਦੇਵ ਜੀ ਮੰਦਿਰ ਦੇ, ਤੇ ਉਹਨਾਂ ਨੇ ਸਾਰਾ ਮੰਦਿਰ ਹੀ ਘੁਮਾਤਾ, ਮੰਦਿਰ ਦਾ ਮੂੰਹ ਹੀ ਉੱਧਰ ਨੂੰ ਕਰਤਾ। ਅੱਜ ਤੱਕ ਵੀ ਉਹ ਮੰਦਿਰ ਉਸ ਤਰ੍ਹਾਂ ਹੀ ਖੜਾ ਹੈ। ਤੇ ਉਹਨਾਂ ਨੇ ਐਡੀ ਵੱਡੀ ਇਹ ਕਰਾਮਾਤ ਕੀਤੀ ਕਿ ਵੀ ਮੇਰੇ ਭਗਤ ਦਾ ਦਿਲ ਕਿਉਂ ਕਿਸੇ ਨੇ ਦੁਖਾਇਆ, ਤੇ ਵੀ ਮੈਂ ਤਾਂ ਭਗਤਾਂ ਦੇ ਵੱਸ ਹਾਂ। ਤੇ ਉਹਨਾਂ ਨੇ ਜਦੋਂ ਮੰਦਿਰ ਘੁਮਾਤਾ ਤਾਂ ਸਾਰੇ ਹੈਰਾਨ ਹੋ ਗਏ, ਫਿਰ ਸਾਰੇ ਆ ਕੇ ਉਹਨਾਂ ਦੇ ਚਰਨਾਂ 'ਚ ਡਿੱਗੇ। ਤੇ ਫਿਰ ਭਗਤ ਜੀ ਨੂੰ ਥੋੜ੍ਹਾ ਜਿਹਾ ਫੇਰ ਸੂਖਮ ਜਿਹਾ ਹੰਕਾਰ ਜਿਹਾ ਆ ਗਿਆ ਤੇ ਕਹਿੰਦੇ ਵੀ ਦੇਖਿਆ ਮੈਥੋਂ ਲਾਡਲਾ ਭਗਤ ਪਰਮਾਤਮਾ ਦਾ ਕੌਣ ਹੋਣਾ, ਮੈਂ ਥੋੜ੍ਹੀ ਜਿਹੀ ਪੁਕਾਰ ਕਰਾਂ ਉਸੇ ਵੇਲੇ ਆ ਜਾਂਦੇ ਨੇ, ਐਡੀਆਂ ਐਡੀਆਂ ਵੱਡੀਆਂ ਕਰਾਮਾਤਾਂ ਦਿਖਾ ਦਿੰਦੇ ਨੇ, ਇੰਨਾ ਮੈਨੂੰ ਪਿਆਰ ਕਰਦੇ, ਮੇਰੇ ਨਾਲ ਗੱਲਾਂ ਕਰਦੇ ਨੇ, ਤੇ ਛੋਟੀ ਛੋਟੀ ਗੱਲ 'ਤੇ ਮੈਂ ਉਸੇ ਵੇਲੇ ਹਾਜ਼ਰ ਹੋ ਜਾਂਦੇ ਨੇ ਪਰਮਾਤਮਾ। ਤੇ ਉਹ ਪਰਮਾਤਮਾ ਨੂੰ ਕਹਿੰਦੇ ਕਿ ਪਰਮਾਤਮਾ ਮੈਂ ਹੀ ਤੁਹਾਡਾ ਸਾਰਿਆਂ ਤੋਂ ਪਿਆਰਾ ਭਗਤ ਹੈ ਨਾ ਦੁਨੀਆ ਦੇ ਵਿੱਚ, ਹੋਰ ਤਾਂ ਨਹੀਂ ਕੋਈ ਮੇਰੇ ਵਰਗਾ ਪਿਆਰਾ ਹੋਣਾ ਤੁਹਾਨੂੰ। ਤੇ ਪਰਮਾਤਮਾ ਨੇ ਦੇਖ ਲਿਆ ਕਿ ਕਿਉਂਕਿ ਉਹਨਾਂ ਨੂੰ ਹਉਮੈ ਤਾਂ ਬਿਲਕੁਲ ਭਾਉਂਦੀ ਨਹੀਂ ਹੈ। ਤੇ ਉਹ ਕਹਿੰਦੇ ਕਿ namdev, ਭਗਤ ਤਾਂ ਮੇਰੇ ਪਰੇ ਤੋਂ ਪਰੇ ਪਏ ਨੇ ਜਿਹੜੇ ਮੈਨੂੰ ਇੰਨਾ ਪਿਆਰ ਕਰਦੇ ਨੇ ਤੇ ਮੈਂ ਉਹਨਾਂ ਨੂੰ ਇੰਨਾ ਪਿਆਰ ਕਰਦਾ ਵੀ ਠੀਕ ਹੈ ਕੋਈ ਕਿਸ ਭਾਵਨਾ ਨਾਲ ਵੀ ਮੈਨੂੰ ਯਾਦ ਕਰਦਾ, ਮੈਨੂੰ ਤਾਂ ਜਾਣਾ ਤਾਂ ਪੈਂਦਾ, ਤੂੰ ਤੂੰ ਵੀ ਮੈਨੂੰ ਬੜਾ ਪਿਆਰਾ ਹੈ, ਪਰ ਇਹ ਨਾ ਸੋਚ ਕੇ ਤੈਥੋਂ ਉੱਪਰ ਕੋਈ ਹੋਰ ਭਗਤ ਹੀ ਨਹੀਂ ਹੈ। ਭਗਤ ਨਾਮਦੇਵ ਜੀ ਨੂੰ ਥੋੜ੍ਹੀ ਜਿਹੀ ਅੰਦਰ ਚੋਟ ਜਿਹੀ ਲੱਗੀ ਤੇ ਕਹਿੰਦੇ ਕਿ ਫਿਰ ਮੈਨੂੰ ਕਿਸੇ ਐਸੇ ਭਗਤ ਦੇ ਦਰਸ਼ਨ ਕਰਾਓ। ਤੇ ਪਰਮਾਤਮਾ ਕਹਿੰਦੇ ਕਿ ਉਹ ਆਹ ਥੋੜ੍ਹੀ ਜਿਹੀ ਦੂਰ ਨਾ ਇੱਕ ਝੌਂਪੜੀ ਜਿਹੀ ਹੈਗੀ ਹੈ, ਉੱਥੇ ਰੰਕਾ ਤੇ ਬੰਕਾ ਦੋ ਭੈਣ ਭਰਾ ਰਹਿੰਦੇ ਨੇ, ਉੱਥੇ ਚਲਾ ਜਾਈਂ ਤੂੰ, ਉਹ ਮੇਰੇ ਬੜੇ ਪਿਆਰੇ ਭਗਤ ਨੇ। ਤੇ ਨਾਮਦੇਵ ਜੀ ਨੂੰ ਬੜਾ ਅੰਦਰ ਇੱਕਦਮ ਲੱਗਿਆ ਝਟਕਾ ਜਿਹਾ ਤੇ ਉਹ ਇੱਕਦਮ ਉੱਥੇ ਪਹੁੰਚੇ। ਕਹਿੰਦੇ ਵੀ ਮੈਂ ਦੇਖਾਂ ਇਹੋ ਜਿਹੇ ਕਿਹੜੇ ਭਗਤ ਨੇ ਜਿਹੜੇ ਪਰਮਾਤਮਾ ਨੂੰ ਇੰਨਾ ਪਿਆਰ ਕਰਦੇ ਨੇ ਤੇ ਪਰਮਾਤਮਾ ਉਹਨਾਂ ਨੂੰ ਇੰਨਾ ਪਿਆਰ ਕਰਦਾ ਹੈ। ਤੇ ਉਹਨਾਂ ਨੇ ਦੇਖਿਆ ਵੀ ਝੌਂਪੜੀ 'ਚ ਜਾ ਕੇ ਤਾਂ ਬਹੁਤ ਹੀ ਖਸਤਾ ਹਾਲਤ ਦੇ ਵਿੱਚ ਇੱਕ ਟੁੱਟੀ ਫੁੱਟੀ ਝੌਂਪੜੀ ਵਿੱਚ ਇੱਕ ਟੁੱਟਿਆ ਜਿਹਾ ਮੰਜਾ ਪਿਆ, ਇੱਕ ਬੋਰੀ ਵਿਛੀ ਹੋਈ, ਹੋਰ ਕੁਛ ਵੀ ਨਹੀਂ ਸੀ ਉੱਥੇ। ਤੇ ਇੱਕ ਕੁੜੀ ਬੈਠੀ ਨਾ ਉਹ ਕੁਛ ਰਗੜ ਰਹੀ ਸੀ ਕੁੰਡੇ ਸੋਟੇ ਦੇ ਨਾਲ। ਤੇ ਉਹ ਕਹਿੰਦੇ ਵੀ ਹਾਂ ਭੈਣੇ ਆਹ ਰੰਕਾ ਬੰਕਾ ਦਾ ਘਰ ਇਹੀ ਹੈ? ਉਹ ਕਹਿੰਦੀ ਹਾਂ ਵੀਰਾ ਲੰਘਿਆ ਅੰਦਰ ਇਹੀ ਹੈ ਘਰ। ਤੇ ਉਹ ਉਹ ਕੁੱਟਣ ਦੇ ਵਿੱਚ ਮਸਤ ਸੀ, ਆਪਣਾ ਹਲਦੀ ਕੁੱਟ ਰਹੀ ਸੀ। ਤੇ ਭਗਤ ਜੀ ਕਹਿੰਦੇ ਕਿ ਭਲਾ ਭਗਵਾਨ ਇੱਥੇ ਤੁਹਾਡੇ ਕੋਲੇ ਆਉਂਦੇ ਨੇ? ਕਹਿੰਦੇ ਹਾਂ ਇੱਥੇ ਹੀ ਰਹਿੰਦੇ ਨੇ ਉਹ ਤਾਂ। ਬੜਾ ਹੈਰਾਨ ਹੋਇਆ ਕਿ ਕਹਿੰਦਾ ਕੋਈ ਥਾਂ ਤਾਂ ਹੈ ਨਹੀਂ ਉਹਨਾਂ ਦੇ, ਟੁੱਟੀ ਜਿਹੀ ਮੰਜੀ। ਕਹਿੰਦਾ ਕਿ ਫਿਰ ਭਗਤ ਕਿੱਥੇ ਬੈਠਦੇ ਨੇ, ਕਿੱਥੇ ਬਿਰਾਜ ਬਿਰਾਜਦੇ ਨੇ? ਤੇ ਉਹ ਕਹਿੰਦੀ ਬਸ ਇਸ ਮੰਜੀ ਤੇ ਹੀ ਬੈਠ ਜਾਂਦੇ ਨੇ। ਤੇ ਉਹ ਕਹਿੰਦੇ ਇਹੋ ਜਿਹੀ ਥਾਂ ਤੇ ਪਰਮਾਤਮਾ ਤੁਹਾਡੇ ਕੋਲ ਰਹਿੰਦੇ ਨੇ, ਇਹ ਕੋਈ ਵੀ ਨਹੀਂ, ਕੁਛ ਵੀ ਨਹੀਂ ਤੁਹਾਡੇ ਕੋਲ ਤਾਂ। ਉਹ ਕਹਿੰਦੀ ਵੀ ਅਸੀਂ ਤਾਂ ਬਹੁਤ ਕਹਿੰਦੇ ਹਾਂ ਉਹਨਾਂ ਨੂੰ ਵੀ ਤੁਹਾਡੇ ਐਡੇ ਐਡੇ ਵੱਡੇ ਸੋਨੇ ਦੇ ਮੰਦਰ ਬਣੇ ਹੋਏ ਨੇ, ਹੀਰਿਆਂ ਨਾਲ ਜੜੇ ਹੋਏ, ਰਾਜਿਆਂ ਮਹਾਰਾਜਿਆਂ ਨੇ ਬਣਵਾਏ ਹੋਏ ਨੇ, ਤੁਸੀਂ ਉੱਥੇ ਜਾ ਕੇ ਰਹੋ, ਅਸੀਂ ਇੰਨੇ ਗਰੀਬ ਲੋਕ ਹੈ ਸਾਡੇ ਕੋਲ। ਕਹਿੰਦੇ ਪਰ ਭਗਵਾਨ ਜੀ ਕਹਿੰਦੇ ਸਾਡਾ ਤਾਂ ਤੁਹਾਡੇ ਕੋਲ ਹੀ ਦਿਲ ਲੱਗਦਾ ਤੇ ਸਾਡੇ ਕੋਲ ਹੀ ਬੈਠੇ ਰਹਿੰਦੇ ਨੇ ਬਸ ਹਰ ਵਕਤ, ਉਹ ਕਹਿੰਦੇ ਕਿ ਹੁਣ ਕਿੱਥੇ ਗਏ ਨੇ? ਉਹ ਕੀ ਉਹ ਕਹਿੰਦੀ ਬਸ ਕਿਤੇ ਪਤਾ ਨਹੀਂ, ਉਹਨਾਂ ਦਾ ਤਾਂ ਜਦੋਂ ਵੀ ਕੋਈ ਉਹਨਾਂ ਨੂੰ ਭਗਤ ਯਾਦ ਕਰਦਾ ਉੱਥੇ ਹੀ ਚਲੇ ਜਾਂਦੇ ਨੇ, ਪਤਾ ਨਹੀਂ ਹੁਣ ਕੀ ਕਿਹਨੇ ਯਾਦ ਕੀਤਾ ਹੋਣਾ, ਕਿਹਦਾ ਦੁੱਖ ਦੂਰ ਕਰਨ ਗਏ ਹੋਣੇ ਨੇ। ਅਤੇ ਉਹ ਕਹਿੰਦੇ ਕਿ ਇੱਕ ਜਿਹੜਾ ਤੁਹਾਡਾ ਭਰਾ ਹੈ ਉਹ ਕਿੱਥੇ ਆ? ਉਹ ਕਹਿੰਦੀ ਵੀ ਉਹ ਤਾਂ ਚਲੋ ਲੱਕੜੀਆਂ ਵਗੈਰਾ ਚੁਗਣ ਗਿਆ ਹੋਇਆ, ਅਸੀਂ ਫਿਰ ਇਸ ਤਰ੍ਹਾਂ ਹੀ ਜੋ ਜੜੀਆਂ ਬੂਟੀਆਂ ਥੋੜ੍ਹਾ ਬਹੁਤ ਸਾਨੂੰ ਮਿਲਦਾ ਉਹ ਉਹਦੇ ਨਾਲ ਗੁਜ਼ਾਰਾ ਕਰਦੇ ਹਾਂ। ਅਤੇ ਉਹ ਕਹਿੰਦਾ ਵੀ ਭੈਣੇ ਤੂੰ ਕੀ ਕਰ ਰਹੀ ਹੈ ਹੁਣ? ਉਹ ਕਹਿੰਦੀ ਮੈਂ ਨਾ ਭਗਵਾਨ ਜੀ ਵਾਸਤੇ ਜੜੀਆਂ ਬੂਟੀਆਂ, ਹਲਦੀ ਦਾ ਲੇਪ ਵਗੈਰਾ ਬਣਾ ਰਹੀ ਹਾਂ, ਇਸ ਕਰਕੇ ਮੈਂ ਕੁੱਟ ਰਹੀ ਹਾਂ ਇਸ ਨੂੰ। ਉਹ ਕਹਿੰਦੇ ਵੀ ਭਗਵਾਨ ਜੀ ਵਾਸਤੇ ਉਹਨਾਂ ਨੂੰ ਕੀ ਹੋਇਆ? ਉਹ ਕਹਿੰਦੀ ਵੀ ਕੀ ਦੱਸਾਂ, ਬਸ ਇੱਕ ਨਾ ਕੋਈ ਉਹਨਾਂ ਦਾ ਨਵਾਂ ਨਵਾਂ ਭਗਤ ਬਣਿਆ ਅਤੇ ਨਾਮਾ ਨਾਮਾ ਉਹਦਾ ਨਾਮ ਹੈ, ਅਤੇ ਉਹਨਾਂ ਥੋੜ੍ਹੀ ਜਿਹੀ ਗੱਲ ਪਿੱਛੇ ਉਹਨਾਂ ਨੂੰ ਥੋੜ੍ਹੀ ਜਿਹੀ ਗੱਲ ਪਿੱਛੇ ਰੋਣ ਲੱਗ ਜਾਂਦਾ, ਥੋੜ੍ਹੀ ਜਿਹੀ ਗੱਲ 'ਚ ਹੱਸਣ ਲੱਗ ਜਾਂਦਾ, ਫਿਰ ਉਹਨਾਂ ਨੂੰ ਪੁਕਾਰਨ ਲੱਗ ਜਾਂਦਾ, ਫਿਰ ਭਗਵਾਨ ਨੂੰ ਦੌੜ ਕੇ ਜਾਣਾ ਪੈਂਦਾ ਜਿੱਥੇ ਉਹਨਾਂ ਦਾ ਭਗਤ ਕੋਈ ਉਹਨਾਂ ਨੂੰ ਯਾਦ ਕਰਦਾ। ਅਤੇ ਕਹਿੰਦੀ ਹੁਣ ਹੁਣ ਕੱਲ੍ਹ ਦੀ ਇਹ ਗੱਲ ਹੈ, ਅਤੇ ਉਹਨੂੰ ਉੱਥੇ ਪੁਜਾਰੀਆਂ ਨੇ ਧੱਕੇ ਮਾਰੇ, ਮੰਦਰ 'ਚੋਂ ਬਾਹਰ ਕੱਢਤਾ। ਫਿਰ ਉਹ ਰੋਣ ਲੱਗ ਪਿਆ ਕਿ ਤੁਸੀਂ ਮੈਨੂੰ ਕਿਉਂ ਪੈਦਾ ਕੀਤਾ ਸੀ ਜੇ ਮੇਰੇ ਨਾਲ ਆਹ ਕੁਛ ਕਰਾਉਣਾ ਸੀ। ਤਾਂ ਭਗ ਭਗਵਾਨ ਜੀ ਉਸੇ ਵੇਲੇ ਚਲੇ ਗਏ ਅਤੇ ਉਹਨਾਂ ਨੇ ਜਾ ਕੇ ਐਡਾ ਭਾਰਾ ਮੰਦਰ, ਉਹ ਇੰਨਾ ਸੈਂਚੁਰੀਜ਼ ਦਾ ਬਣਿਆ ਹੋਇਆ ਅਤੇ ਪੱਥਰ ਦਾ ਇੰਨਾ ਭਾਰਾ ਮੰਦਰ ਉਹਨਾਂ ਨੇ ਘੁਮਾ ਤਾ, ਅਤੇ ਉਹਨਾਂ ਨੇ ਨਾ ਮੋਢੇ ਨੂੰ ਥੋੜ੍ਹੀ ਜਿਹੀ ਜ਼ਰਬ ਜਿਹੀ ਆ ਗਈ, ਮਤਲਬ ਮੋਢੇ 'ਤੇ ਖਿੱਚ ਜਿਹੀ ਪੈ ਗਈ, ਅਤੇ ਹੁਣ ਉਹਨਾਂ ਦਾ ਮੋਢਾ ਸ ਸਵੋਲਨ ਹੈਗਾ ਅਤੇ ਮੈਂ ਨਾ ਲੇਪ ਬਣਾ ਰਹੀ ਹਾਂ ਕਿ ਉਹਨਾਂ ਦੇ ਮੈਂ ਲਗਾਵਾਂ। ਅਤੇ ਨਾਮ ਨਾਮਦੇਵ ਜੀ ਤਾਂ ਹੈਰਾਨ ਹੋ ਗਏ ਕਿ ਮੈਂ ਐਡਾ ਵੱਡਾ ਭਗਤ ਆਪਣੇ ਆਪ ਨੂੰ ਸਮਝਦਾ ਅਤੇ ਮੈਂ ਤਾਂ ਮਾੜੀ ਮਾੜੀ ਗੱਲ 'ਤੇ ਉਹਨਾਂ ਨੂੰ ਇਸ ਤਰ੍ਹਾਂ ਪੁਕਾਰਦਾ ਸੀ ਅਤੇ ਮੈਨੂੰ ਤਾਂ ਲੱਗਦਾ ਸੀ ਕਿ ਉਹ ਮੇਰੇ ਵੱਸ ਵਿੱਚ ਹੀ ਨੇ ਅਤੇ ਉਹਨਾਂ ਦੇ ਤਾਂ ਪਰੇ ਤੋਂ ਪਰੇ ਭਗਤ ਪਏ ਨੇ। ਤਾਂ ਉਹ ਉਹਨਾਂ ਨੂੰ ਬੜੀ ਉਦਾਸੀ ਜਿਹੀ ਹੋਈ, ਕਹਿੰਦੇ ਵੀ ਚਲੋ ਮੈਂ ਬਾਹਰ ਜਾਂਦਾ, ਮੈਂ ਦੇਖਦਾ ਵੀ ਜੇ ਮੈਨੂੰ ਕਿਤੇ ਭਗਵਾਨ ਮਿਲ ਜਾਣ। ਤਾਂ ਉਹਨੂੰ ਮਿਲ ਗਏ ਭਗਵਾਨ। ਤਾਂ ਨਾਮਦੇਵ ਜੀ ਕਹਿੰਦੇ ਕਿ ਭਗਵਾਨ ਜੀ ਤੁਸੀਂ ਇਹ ਜਿਹੜੇ ਤੁਹਾਡੇ ਇਹ ਭਗਤ ਨੇ ਇਹਨਾਂ ਨੂੰ ਇੰਨੀ ਗਰੀਬੀ 'ਚ ਕਿਉਂ ਰੱਖਿਆ ਹੋਇਆ, ਵੀ ਇਹਨਾਂ ਦਾ ਤਾਂ ਕੁਛ ਵੀ ਨਹੀਂ ਵਿਚਾਰਿਆਂ ਕੋਲ, ਨਾ ਕੁਛ ਖਾਣ ਨੂੰ, ਨਾ ਪੀਣ ਨੂੰ, ਨਾ ਕੁਛ ਬੈਠਣ ਨੂੰ, ਨਾ ਕੋਈ ਮੰਜਾ, ਨਾ ਪੀੜ੍ਹੀ, ਕੁਛ ਨਹੀਂ ਹੈ, ਅਤੇ ਤੁਸੀਂ ਇਹਨਾਂ ਕੋਲ ਹੀ ਬੈਠੇ ਰਹਿੰਦੇ ਹੋ। ਭਗਵਾਨ ਜੀ ਕਹਿੰਦੇ ਜੀ ਮੈਂ ਤਾਂ ਪਿਆਰ ਦੇ ਵੱਸ ਹੈ, ਕੋਈ ਵੀ ਮੈਨੂੰ ਪਿਆਰ ਨਾਲ ਪੁਕਾਰੇ ਮੈਨੂੰ ਉਹੀ ਚੰਗਾ ਲੱਗਦਾ, ਮੈਨੂੰ ਮੋਤੀਆਂ ਨਾਲ ਜੜੇ ਮੰਦਰਾਂ ਦੇ ਵਿੱਚ ਰਹਿਣ ਦਾ ਸ਼ੌਕ ਨਹੀਂ ਹੈਗਾ। ਅਤੇ ਨਾਮਦੇਵ ਜੀ ਕਹਿੰਦੇ ਵੀ ਤੁਸੀਂ ਇਹਨਾਂ ਨੂੰ ਅਮੀਰ ਕਿਉਂ ਨਹੀਂ ਕਰਦੇ, ਦੇਖੋ ਇੰਨੀ ਤੁਹਾਡੀ ਇਹ ਸੇਵਾ ਕਰਦੇ ਨੇ ਅਤੇ ਇਹੋ ਜਿਹੇ ਹਾਲਾਂ 'ਚ ਰਹਿੰਦੇ ਨੇ। ਅਤੇ ਭਗਵਾਨ ਜੀ ਕਹਿੰਦੇ ਕਿ ਅਸੀਂ ਤਾਂ ਬਹੁਤ ਵਾਰੀ ਇਹਨਾਂ ਨੂੰ ਬਹੁਤ ਕੁਛ ਦੇਣ ਦੀ ਕੋਸ਼ਿਸ਼ ਕੀਤੀ ਹੈ, ਅੱਗੋਂ ਰੋਣ ਲੱਗ ਜਾਂਦੇ ਨੇ, ਕਹਿੰਦੇ ਵੀ ਨਹੀਂ ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਸਿਰਫ ਤੁਸੀਂ ਚਾਹੀਦੇ ਹੋ, ਜੇ ਤੁਸੀਂ ਸਾਨੂੰ ਪਦਾਰਥ ਇੰਨੇ ਸਾਰੇ ਦੇ ਦਿੱਤੇ ਸਾ ਅਸੀਂ ਸੁੱਖਾਂ ਦੇ ਵਿੱਚ ਪੈ ਜਾਂਗੇ, ਫਿਰ ਅਸੀਂ ਕਿਤੇ ਤੁਹਾਨੂੰ ਭੁੱਲ ਨਾ ਜਾਈਏ, ਅਤੇ ਇਸ ਕਰਕੇ ਅਸੀਂ ਸਾਨੂੰ ਨਾ ਤੁਸੀਂ ਕੁਛ ਵੀ ਦਿਓ। ਕਹਿੰਦੇ ਉਹ ਤਾਂ ਮਾਇਆ ਨੂੰ ਨਾਗਣੀ ਕਹਿੰਦੇ ਨੇ ਵੀ ਤੁਸੀਂ ਸਾਨੂੰ ਦਰਸ਼ਨ ਹੀ ਨਾ ਕਰਾਇਓ ਮਾਇਆ ਦੇ।
ਤੇ ਉਹ ਉੱਧਰੋਂ ਫਿਰ ਉਹ ਭਗਤ ਨਾਮਦੇਵ ਜੀ ਕਹਿੰਦੇ ਕਿ ਉਹਨਾਂ ਨੂੰ ਦਿਸੇ ਰੰਕਾ ਤੇ ਬੰਕਾ ਤੁਰੇ ਆ ਰਹੇ ਸੀ ਤੇ ਉਹ ਉਹਨੇ ਕੁਛ ਲੱਕੜਾਂ ਚੁੱਕੀਆਂ ਹੋਈਆਂ ਸੀ ਤੇ ਭਰਾ ਨੇ ਤੇ ਭੈਣ ਨੂੰ ਪਿੱਛੇ ਥੋੜ੍ਹਾ ਬਹੁਤ ਜੋ ਦਰਖਤਾਂ ਦੀਆਂ ਛਿੱਲਾਂ, ਕੋਈ ਫਲ ਫਲ ਵਗੈਰਾ ਜਾਂ ਕੋਈ ਸਬਜ਼ੀਆਂ ਵਗੈਰਾ ਜੋ ਬਹੁਤ ਥੋੜ੍ਹਾ ਬਹੁਤ ਮਿਲਿਆ ਜੰਗਲ ਚੋਂ ਲਿਆ ਰਹੇ ਸੀ ਆਪਣੇ ਖਾਣ ਪੀਣ ਵਾਸਤੇ, ਭਗਵਾਨ ਦਾ ਭੋਜਨ ਤਿਆਰ ਕਰਨ ਵਾਸਤੇ। ਤੇ ਉਹ ਨਾਮਦੇਵ ਜੀ ਕਹਿੰਦੇ ਵੀ ਤੁਸੀਂ ਮੇਰੇ ਸਾਹਮਣੇ ਇਹਨਾਂ ਨੂੰ ਦੇ ਕੇ ਦਿਖਾਓ, ਇੰਨੇ ਬੁਰੇ ਹਾਲਾਂ 'ਚ ਰਹਿ ਰਹੇ ਨੇ, ਕਿਸ ਤਰ੍ਹਾਂ ਨਹੀਂ ਇਹ ਪ੍ਰਵਾਨ ਕਰਨਗੇ ਕੁਛ ਵੀ। ਤੇ ਭਗਵਾਨ ਜੀ ਨੇ ਉੱਥੇ ਇੱਕ ਮੋਹਰਾਂ ਦੀ ਥੈਲੀ ਸੁੱਟਤੀ, ਮੋਹਰਾਂ ਵਿਛਾਈ ਦਿੱਤੀਆਂ ਉੱਥੇ ਕਿ ਇਹਨਾਂ ਨੇ ਤਾਂ ਥੈਲੀ ਵੀ ਨਹੀਂ ਖੋਲ੍ਹ ਕੇ ਦੇਖਣੀ। ਉਹ ਚਮਕਦੀਆਂ ਹੋਈਆਂ ਮੋਹਰਾਂ ਸੋਨੇ ਦੀਆਂ। ਜਦੋਂ ਜਿਹੜਾ ਭਰਾ ਸੀ ਉਹ ਆਇਆ ਤਾਂ ਉਹਨੇ ਦੇਖੀਆਂ ਮੋਹਰਾਂ ਤੇ ਉਹ ਉਹਦੇ ਉੱਤੇ ਮਿੱਟੀ ਪਾਉਣ ਲੱਗ ਗਿਆ ਮੋਹਰਾਂ ਦੇ ਉੱਤੇ। ਤੇ ਪਿੱਛੋਂ ਭੈਣ ਆ ਗਈ, ਕਹਿੰਦੀ ਵੀ ਭਰਾ ਤੂੰ ਤੂੰ ਕੀ ਕਸ ਤੇ ਮਿੱਟੀ ਪਾ ਰਿਹਾ? ਉਹ ਕਹਿੰਦਾ ਕਿ ਵੀ ਮੈਂ ਨਾ ਮੋਹਰਾਂ ਪਈਆਂ ਸੀਗੀਆਂ ਸੋਨੇ ਦੀਆਂ, ਦੇਖ ਭਗਵਾਨ ਨੇ ਫੇਰ ਆਪਣੇ ਨਾਲ ਕੁਛ ਛਲ ਕੀਤਾ ਹੈ ਨਾ, ਆਪਾਂ ਨੂੰ ਬਾਰ-ਬਾਰ ਮਾਇਆ ਦਿਖਾਉਂਦੇ ਨੇ। ਤੇ ਮੈਂ ਕਿਹਾ ਵੀ ਤੂੰ ਪਿੱਛੇ ਆ ਰਹੀ ਹੈ, ਵੀ ਮੈਂ ਤੇ ਮਿੱਟੀ ਪਾ ਦਾਂ ਕਿਤੇ ਤੇਰਾ ਮਨ ਨਾ ਡੋਲ ਜਾਵੇ। ਤੇ ਉਹਦੀ ਭੈਣ ਰੋਣ ਲੱਗ ਪਈ ਤੇ ਕਹਿੰਦਾ ਕੀ ਗੱਲ? ਉਹ ਕਹਿੰਦੀ ਵੀ ਮੈਂ ਤੇਰੀ ਹਾਲੇ ਤੱਕ ਇੰਨੀ ਕੀ ਨਜ਼ਰ ਹੈ ਕਿ ਤੂੰ ਹਾਲੇ ਵੀ ਮਿੱਟੀ ਤੇ ਸੋਨੇ ਦੇ ਵਿੱਚ ਫਰਕ ਕਰਦਾ, ਮੈਨੂੰ ਤਾਂ ਸਭ ਕੁਝ ਮਿੱਟੀ ਹੀ ਲੱਗਦਾ ਹੈ, ਮਿੱਟੀ ਤੇ ਮਿੱਟੀ ਕੀ ਪਾਉਣੀ। ਤੇ ਉਹਦੀ ਜਿਹੜੀ ਹਾਂ ਅੰਦਰੂਨੀ ਅਵਸਥਾ ਸੀ ਹੋਰ ਵੀ ਜ਼ਿਆਦਾ ਉੱਚੀ ਸੀ। ਤੇ ਫਿਰ ਦੋਵੇਂ ਜਣੇ ਰੋਣ ਲੱਗ ਗਏ ਤੇ ਭਗਵਾਨ ਨੂੰ ਉਲਾਂਭੇ ਦੇਣ ਲੱਗੇ ਕਿ ਤੂੰ ਸਾਡੇ ਅੱਗੇ ਮਾਇਆ ਨਾ ਸੁੱਟਿਆ ਕਰ, ਸਾਡਾ ਧਿਆਨ ਭਟਕਦਾ, ਅਸੀਂ ਤਾਂ ਸਿਰਫ ਤੇਰੇ ਤੇ ਤੇਰੇ ਚਰਨਾਂ ਦੇ ਵਿੱਚ ਹੀ ਰਹਿਣਾ ਚਾਹੁੰਦੇ ਹਾਂ। ਤਾਂ ਫਿਰ ਭਗਵਾਨ ਜੀ ਨੇ ਦੱਸਿਆ ਨਾਮਦੇਵ ਜੀ ਨੂੰ, ਦੇਖਿਆ ਕਿਸ ਤਰ੍ਹਾਂ ਦਾ ਇਹਨਾਂ ਦਾ ਤਿਆਗ ਹੈ, ਕਿਸ ਤਰ੍ਹਾਂ ਦਾ ਵੈਰਾਗ ਹੈ ਤੇ ਕਿਸ ਤਰ੍ਹਾਂ ਦਾ ਮੇਰੇ ਨਾਲ ਅਨੁਰਾਗ ਹੈ, ਪਿਆਰ ਹੈ। ਤਾਂ ਫਿਰ ਭਗਤ ਜੀ ਵੀ ਮੰਨ ਗਏ ਕਿ ਵਾਕਿਆ ਹੀ ਕਿਸੇ ਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਪਰਮਾਤਮਾ ਮੈਨੂੰ ਹੀ ਸਭ ਤੋਂ ਜ਼ਿਆਦਾ ਪਿਆਰ ਕਰਦੇ ਨੇ। ਬਾਕੀ ਦੀ ਸਾਖੀ ਆਪਾਂ ਕੱਲ੍ਹ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।